ਪਰਮੇਸ਼ਰ ਦਵਾਰ ਕਾਹਦਾ, ਉਹ ਦੁਕਾਨ ਹੀ ਹੈ। ਇਹਨਾਂ ਸਾਰਿਆਂ ਬਾਬੇ ਨੇ ਆਪੋ ਆਪਣੀ ਦੁਕਾਨਾਂ ਬਣਾਈਆਂ ਤੇ ਢੱਡਰੀਆਂ ਵਾਲਿਆਂ ਤੇ ਆਪਣੇ ਗੇਟ ਦੇ ਨਾਲ ਵੀ ਇੱਕ ਦੁਕਾਨ ਖੋਲ੍ਹ ਲਈ ਹੈ।
ਢੱਡਰੀਆਂ ਵਾਲੇ ਇੱਕ ਪ੍ਰਚਾਰ ਕਰਦੇ ਨੇ ਕਿ ਮੋਟੀਵੇਸ਼ਨ ਹੋਣਾ ਚਾਹੀਦਾ ਹੈ, ਤਾਂ ਉਹ ਕਿਹੜੀ ਚੀਜ਼ ਤੇ ਮੋਟੀਵੇਸ਼ਨ ਦੀ ਗੱਲ ਕਰਦੇ? ਕੀ ਇਹੀ ਮੋਟੀਵੇਸ਼ਨ ਉਹਨਾਂ ਵਾਸਤੇ?
ਇਹ ਚੀਜ਼ਾਂ ਲੋਕਾਂ ਨੂੰ ਸਪਸ਼ਟ ਕਰੇ, ਗੁਲਾਬ ਵੀ ਸਪਸ਼ਟ ਕਰੇ ਕਿ ਉਹ ਕਲਾਕਾਰ ਹੈ ਤੇ ਜਾਂ ਸਿੱਖ ਪ੍ਰਚਾਰਕ। ਢੱਡਰੀਆਂ ਵਾਲਾ ਇਹ ਸਪਸ਼ਟ ਕਰੇ ਕਿ ਇੱਕ ਪਾਸੇ ਉਹ ਪਖੰਡਵਾਦ ਦਾ ਕਹਿੰਦਾ ਅਸੀਂ ਵਿਰੋਧ ਕਰਦੇ ਹਾਂ, ਜਾਦੂ ਟੋਣਿਆਂ ਦਾ ਵਿਰੋਧ ਕਰਦੇ ਹਾਂ, ਮਨਮਤਾਂ ਦਾ ਵਿਰੋਧ ਕਰਦੇ ਹਾਂ, ਤੇ ਫਿਰ ਉਹਦੇ ਕੋਲ ਉਹਦੇ ਸਾਹਮਣੇ ਇੱਕ ਤਾਂਤਰਿਕ ਬੈਠਾ ਕੀ ਕਰਦਾ? ਨਾ ਤੇ ਢੱਡਰੀਆਂ ਵਾਲੇ ਦੇ ਨਾਲ ਕੋਈ ਚੱਜ ਦਾ ਬੰਦਾ ਤੇ ਨਾ ਤੇ ਗੁਲਾਬੇ ਦੇ ਨਾਲ। ਢੱਡਰੀਆਂ ਵਾਲਾ ਕੌਣ ਹੈ? ਉਹ ਵੀ ਤੇ ਇੱਕ ਵੱਡਾ ਪਖੰਡੀ ਹੈ ਨਾ। ਇਹ ਚੀਜ਼ ਕਨਫਰਮ ਕਰਕੇ ਢੱਡਰੀਆਂ ਵਾਲਾ ਦੱਸੇ, ਜਿਹੜਾ ਇਹਨੂੰ ਕਹਿੰਦਾ ਕਿ ਭਾਈ ਗੁਲਾਬ ਸਿੰਘ ਬਹੁਤ ਚੰਗਾ ਗਾਉਂਦੇ ਆ, ਇਹ ਦੱਸੇ ਕਿ ਗੁਲਾਬ ਦਾ ਅੰਮ੍ਰਿਤ ਕਿੱਥੋਂ ਦਾ ਛਕਿਆ ਹੋਇਆ। ਇਸ ਬੰਦੇ ਨੇ ਤਾਂ ਅੱਜ ਤੱਕ ਅੰਮ੍ਰਿਤ ਵੀ ਨਹੀਂ ਛਕਿਆ। ਇਹ ਤੇ ਸਿੱਖਾਂ ਨੂੰ ਬੇਵਕੂਫ ਬਣਾਉਣ ਲਈ ਉੱਤੋਂ ਦੀ ਸ਼੍ਰੀ ਸਾਹਿਬ ਪਾਈ ਆ। ਫਿਰ ਇਹੋ ਜਿਹੀ ਜਿੰਨੀਆਂ ਜੂਠਾਂ, ਜਿੰਨੇ ਮਤਲਬ ਲਾਹਣਤੀ ਬੰਦੇ ਆ, ਇਹ ਢੱਡਰੀਆਂ ਵਾਲੇ ਕੋਲ ਕਿਉਂ ਜਾਂਦੇ ਆ? ਜਿੱਦਾਂ ਇੱਕ ਰਾਧਾ ਸੁਆਮੀ ਅਲੱਗ ਹੋ ਗਏ, ਹੋਰ ਬੰਦੇ ਜਿਹੜੇ ਚਿਹਰੇ ਤੋਂ ਉਹਨਾਂ ਦੇ ਸਿੱਖਾਂ ਵਰਗੇ ਹੀ ਨੇ, ਉੱਦਾਂ ਇੱਕ ਢੱਡਰੀਆਂ ਵਾਲਾ ਜਿਹੜਾ ਇੱਕ ਇਹਨੇ ਆਪਣਾ ਪਰਮੇਸ਼ਰ ਦੁਆਰਾ ਇੱਕ ਵੱਖਰਾ ਕਨਸੈਪਟ ਤਿਆਰ ਕਰ ਲਿਆ। ਇਹ ਗੁਲਾਬੇ ਗਲੂਬੇ ਹੋਣੀ ਸਾਰੇ ਬੰਦੇ ਜਿੰਨੇ ਆ ਨਾ, ਇਹ ਸਾਰੇ ਉਹਦੇ ਵਿੱਚ ਹੀ ਆਉਣਗੇ ਤੇ ਅੱਗੇ ਜਾ ਕੇ ਨੁਕਸਾਨ ਕਰ ਸਕਦੇ, ਪਰ ਹੋਣਾ ਨਹੀਂ ਹੈ। ਜਿਹੜੇ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ, ਉਹ ਸਿੱਖ ਧਰਮ ਦਾ ਪ੍ਰਚਾਰ ਕਿੱਦਾਂ ਕਰ ਸਕਦਾ?
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਸਮੇਂ-ਸਮੇਂ ਤੇ ਕੁਝ ਵਿਵਾਦਤ ਲੋਕਾਂ ਨੂੰ ਲੈ ਕੇ ਜਿੱਥੇ ਟਿੱਪਣੀਆਂ ਉੱਠਦੀਆਂ ਨੇ, ਉੱਥੇ ਉਹਨਾਂ ਦੇ ਕਿਰਦਾਰ ਦੇ ਉੱਪਰ ਵੀ ਗਾਹੇ ਬਗਾਹੇ ਕੁਝ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਐਕਟਿਵਿਸਟ ਲੋਕ ਨੇ ਉਹਨਾਂ ਦੇ ਵੱਲੋਂ ਸਵਾਲ ਉਠਾਏ ਜਾਂਦੇ ਨੇ। ਔਰ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਜਾਂ ਜਿਹੜੀਆਂ ਸੰਪਰਦਾਵਾਂ ਉਹਨਾਂ ਜਿਹੜੇ ਵਿਵਾਦਤ ਲੋਕ ਨੇ ਉਹਨਾਂ ਦੀ ਸਪੋਰਟ ਦੇ ਵਿੱਚ ਨਿੱਤਰਦੀਆਂ ਨੇ, ਤੇ ਅਜਿਹੇ ਦੇ ਵਿੱਚ ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਉਹ ਲੋਕ ਵਿਰੋਧ ਦੇ ਵਿੱਚ ਨੇ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਗੱਲ ਕੀਤੀ ਜਾਂਦੀ ਹੈ ਕਿ ਉਹ ਜਥੇਬੰਦੀਆਂ ਤੇ ਸੰਪਰਦਾਵਾਂ ਦੇ ਵਿਰੋਧ ਦੇ ਵਿੱਚ ਕਿਉਂ ਰਹਿੰਦੇ ਨੇ। ਅਜਿਹੇ ਦੇ ਵਿੱਚ ਭਾਈ ਗੁਲਾਬ ਸਿੰਘ ਜੋ ਕਿ ਸਟੇਜ ਦੇ ਉੱਪਰੋਂ ਤਰਜ਼ਾਂ ਦੇ ਵਿੱਚ ਕੀਰਤਨ ਕਰਦੇ, ਧਾਰਮਿਕ ਗੀਤ ਗਾਉਂਦੇ ਨਜ਼ਰ ਆਉਂਦੇ ਨੇ, ਉਹ ਪਿਛਲੇ ਦਿਨਾਂ ਦੇ ਵਿੱਚ ਪਰਮੇਸ਼ਰ ਦਵਾਰ ਜਾਂਦੇ ਨੇ ਔਰ ਉਹਨਾਂ ਦੀ ਸਿਫਤ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵੱਲੋਂ ਬਹੁਤ ਸਾਰੇ ਸ਼ਬਦ ਕਹੇ ਜਾਂਦੇ ਨੇ, ਕਲਾਕਾਰ ਦੇ ਸ਼ਬਦ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕਰਾਂਗੇ। ਔਰ ਪਿਛਲੇ ਦਿਨਾਂ ਦੇ ਵਿੱਚ ਕੁਝ ਐਵੀਡੈਂਸ ਦੇ ਆਧਾਰਿਤ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੂੰ ਗੁਲਾਬ ਸਿੰਘ ਦੇ ਖਿਲਾਫਤ ਕਰਦਿਆਂ ਹੋਇਆਂ ਲੈ ਕੇ ਆਉਂਦੇ ਨੇ, ਜਿਹਦੇ ਨਾਲ ਗੁਲਾਬ ਸਿੰਘ ਦੇ ਕਿਰਦਾਰ ਦੇ ਉੱਪਰ ਵੱਡੇ ਸਵਾਲੀਆ ਚਿੰਨ੍ਹ ਵੀ ਲੱਗਦੇ ਨੇ। ਮੇਰੇ ਨਾਲ ਬਾਜਵਾ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਹਰਮਨ ਬਾਜਵਾ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਇਹ ਹੈ, ਜਿਸ ਤਰੀਕੇ ਦੇ ਨਾਲ ਗੁਲਾਬ ਸਿੰਘ ਉਹਨਾਂ ਲੋਕਾਂ ਦੇ ਡੇਰੇ ਦੇ ਉੱਪਰ ਕਿਤੇ ਨਾ ਕਿਤੇ ਜਾਂਦੇ ਰਹੇ ਨੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਪੰਥ ਦੀਆਂ ਸੰਪਰਦਾਵਾਂ ਨੇ, ਪਰ ਦੂਜੇ ਪਾਸੇ ਖੱਬੇ ਪੱਖੀ ਲੋਕਾਂ ਦਾ ਵੀ ਜ਼ਿਕਰ ਹੁੰਦਾ ਹੈ ਜਿਹੜੇ ਆਮ ਕਰਕੇ ਗਾਹੇ ਬਗਾਹੇ ਸਵਾਲੀਆ ਚਿੰਨ੍ਹ ਵੀ ਉਠਾਉਂਦੇ ਨਜ਼ਰ ਆਉਂਦੇ ਨੇ।
ਹੂੰ
ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਪਰਮੇਸ਼ਰ ਦਵਾਰ ਦੀ ਗੱਲ ਹੋਵੇ ਤੇ ਜਦੋਂ ਉੱਥੇ ਜਾਂਦੇ ਨੇ ਤੇ ਉਸ ਸਮੇਂ ਦੇ ਦਰਮਿਆਨ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵੱਲੋਂ ਜਿੱਥੇ ਗੁਲਾਬ ਸਿੰਘ ਦਾ ਸਤਿਕਾਰ ਕੀਤਾ ਜਾਂਦਾ ਤੇ ਉੱਥੇ ਕਲਾਕਾਰ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ?
ਪਹਿਲਾਂ ਤੇ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਢੱਡਰੀਆਂ ਵਾਲੇ ਨੂੰ ਕਿ ਇਹ ਚੀਜ਼ ਕਲੀਅਰ ਕਰੇ ਕਿ ਉਹ ਬਾਬਾ ਗੁਲਾਬ ਸਿੰਘ ਹੈ ਤੇ ਜਾਂ ਗੁਲਾਬ ਹੈ, ਗੁਲਾਬ ਸਿੰਘ ਹੈ ਜਾਂ ਕਲਾਕਾਰ ਗੁਲਾਬ ਸਿੰਘ ਹੈ।
ਹੂੰ
ਕਿਉਂਕਿ ਉਹਨੇ ਦੋ ਗੱਲਾਂ ਕੀਤੀਆਂ। ਇੱਕ ਉਹਨੇ ਆਪਣੀ ਉਹਦੇ 'ਚ ਜਿੰਨੀ ਕੁ ਮੈਂ ਵੀਡੀਓ ਦੇਖੀ ਉਹਦੇ 'ਚ ਇਹ ਗੱਲ ਕਹੀ ਕਿ ਸਾਡੇ ਕੋਲ ਆਏ ਜੀ ਬਾਬਾ ਗੁਲਾਬ ਸਿੰਘ ਜੀ, ਹੈ ਨਾ, ਕਿ ਬਹੁਤ ਸੋਹਣਾ ਗਾਉਂਦੇ ਨੇ, ਵਧੀਆ ਇਹਨਾਂ ਦੇ ਆਪਾਂ ਸਾਰੇ ਗਾਣੇ ਸੁਣਦੇ ਆ।
ਹੂੰ
ਦੂਜੇ ਪਾਸੇ ਉਹਨੇ ਇਹ ਗੱਲ ਕਹੀ ਕਿ ਜਿਹੜਾ ਕਲਾਕਾਰ ਹੈ ਉਹਦਾ ਕੋਈ ਸੰਪਰਦਾ ਨਹੀਂ ਹੁੰਦੀ, ਉਹਦੀ ਕੋਈ ਸਟੇਜ ਨਹੀਂ ਹੁੰਦੀ, ਉਹ ਸਾਰਿਆਂ ਦਾ ਸਾਂਝਾ ਹੁੰਦਾ। ਗੱਲਾਂ ਦੋ ਕਰ ਗਏ ਆ ਕਿ ਹੈ ਤੇ ਚਲੋ ਇਹਦੀ ਜੁੰਡਲੀ ਚੋਂ ਹੀ ਆਉਂਦਾ, ਠੀਕ ਹੈ।
ਹੂੰ
ਇਹ ਚੀਜ਼ਾਂ ਲੋਕਾਂ ਨੂੰ ਸਪਸ਼ਟ ਕਰੇ, ਗੁਲਾਬ ਵੀ ਸਪਸ਼ਟ ਕਰੇ ਕਿ ਉਹ ਕਲਾਕਾਰ ਆ ਤੇ ਜਾਂ ਸਿੱਖ ਪ੍ਰਚਾਰਕ ਆ।
ਹੂੰ
ਇਹ ਆ ਸਾਨੂੰ ਬੋਲਣ ਦੀ ਲੋੜ ਕਿਉਂ ਪੈਂਦੀ ਹੈ? ਕਿਉਂਕਿ ਆਪਾਂ ਕਿਸੇ ਵੀ ਆਮ ਤੌਰ ਤੇ ਕਿਸੇ ਕਲਾਕਾਰ ਦੇ ਬਾਰੇ ਨਹੀਂ ਬੋਲਦੇ।
ਹੂੰ
ਆਪਾਂ ਬੋਲਦੇ ਹਾਂ ਜਿਹੜੇ ਸਿੱਖੀ ਦੇ ਵਿੱਚ ਰਹਿ ਕੇ, ਸਿੱਖੀ ਰੂਪ ਦੇ ਵਿੱਚ, ਸਿੱਖੀ ਬਾਣੇ ਦੇ ਵਿੱਚ ਰਹਿ ਕੇ ਤੇ ਜਿਹੜੇ ਉਲੰਘਣਾ ਕਰਦੇ ਸਿੱਖ ਮਰਿਆਦਾ ਦੀ, ਰਹਿਤ ਮਰਿਆਦਾ ਦੀ।
ਹੂੰ
ਹੁਣ ਗੁਲਾਬ ਦੇ ਬਾਰੇ ਆਪਾਂ ਕਿਉਂ ਬੋਲੇ? ਕਿਉਂਕਿ ਇਹ ਭਾਣਾ ਬਾਣਾ ਭੇਖ ਤੇ ਇੱਕ ਸਿੱਖੀ ਦਾ ਪਾਇਆ ਸੀਗਾ, ਠੀਕ ਹੈ।
ਹੂੰ
ਤੇ ਹੈ ਕੌਣ ਸੀ? ਜਾਦੂ ਟੋਣੇ ਕਰਨ ਵਾਲਾ ਇੱਕ ਤਾਂਤਰਿਕ, ਠੀਕ ਹੈ।
ਹੂੰ
ਆਪਾਂ ਪਿੱਛੇ ਖੁਲਾਸੇ ਕਰ ਚੁੱਕੇ ਹਾਂ ਕਿ ਕਿੰਨੇ ਹਮਣ ਹੁਮਣ ਕੀਤੇ, ਆਪ ਵੀ ਮੰਨਿਆ।
ਹੂੰ
ਹੁਣ ਢੱਡਰੀਆਂ ਵਾਲਾ ਇਹ ਸਪਸ਼ਟ ਕਰੇ ਕਿ ਇੱਕ ਪਾਸੇ ਉਹ ਪਖੰਡਵਾਦ ਦਾ ਕਹਿੰਦਾ ਅਸੀਂ ਵਿਰੋਧ ਕਰਦੇ ਹਾਂ, ਜਾਦੂ ਟੋਣਿਆਂ ਦਾ ਵਿਰੋਧ ਕਰਦੇ ਹਾਂ, ਮਨਮਤਾਂ ਦਾ ਵਿਰੋਧ ਕਰਦੇ ਹਾਂ, ਤੇ ਫਿਰ ਉਹਦੇ ਕੋਲ ਉਹਦੇ ਸਾਹਮਣੇ ਇੱਕ ਤਾਂਤਰਿਕ ਬੈਠਾ ਕੀ ਕਰਦਾ?
ਹੂੰ ਹੂੰ
ਠੀਕ ਹੈ ਨਾ? ਵੱਡਾ ਸਵਾਲ ਆ ਕਿ ਤਾਂਤਰਿਕ ਦਾ ਫਿਰ ਪਰਮੇਸ਼ਰ ਦਵਾਰ ਕੀ ਕੰਮ ਆ?
ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਜਿਹੜੀ ਚੀਜ਼ ਤੁਸੀਂ ਪਿਛਲੇ ਸਮੇਂ ਦੇ ਦਰਮਿਆਨ ਮੀਡੀਆ ਦੇ ਵਿੱਚ ਲੈ ਕੇ ਆਏ ਹੋ, ਇਹ ਧਿਆਨ ਦੇ ਵਿੱਚ ਨਹੀਂ ਉਹਨਾਂ ਦੇ?
ਹੂੰ ਨਹੀਂ, ਹਾਂ, ਇਹ ਧਿਆਨ ਦੇ ਵਿੱਚ ਕੀ ਹੁਣ ਕਰੇਗੀ ਨਾ ਤੇ ਢੱਡਰੀਆਂ ਵਾਲੇ ਦੇ ਨਾਲ ਕੋਈ ਚੱਜ ਦਾ ਬੰਦਾ ਤੇ ਨਾ ਤੇ ਗੁਲਾਬੇ ਦੇ ਨਾਲ।
ਹੂੰ
ਹੁਣ ਇਸ ਸਮੇਂ ਸਿਚੁਏਸ਼ਨ ਕੀ ਆ ਕਿ ਗੁਲਾਬ ਦੀਆਂ ਕਰਤੂਤਾਂ ਦੇਖਦੇ ਹੋਏ ਜਿਹੜੀਆਂ ਚੰਗੀਆਂ ਸੰਪਰਦਾਵਾਂ, ਵਧੀਆ ਸਟੇਜਾਂ, ਚੰਗੇ ਜਿਹੜੇ ਕੌਮ ਦੇ ਵਿੱਚ ਸੱਚੀ ਉਹ ਮਹਾਂਪੁਰਖ ਨੇ, ਉਹ ਕੋਈ ਵੀ ਇਹਨੂੰ ਮੂੰਹ ਨਹੀਂ ਲਾਉਂਦਾ।
ਹੂੰ
ਇਹਦੇ ਕੋਲ ਕੌਣ ਰਹਿ ਗਏ? ਪਖੰਡੀ ਭੇਖੀਆਂ ਦੀਆਂ ਸਟੇਜਾਂ ਰਹਿ ਗਈਆਂ। ਜਿਹੜੇ ਇਹਦੇ ਵਰਗੇ ਚਵਲ ਨੇ ਸਿੱਖ ਕੌਮ ਦੇ ਵਿੱਚ, ਜਿਹੜੇ ਸਿੱਖ ਕੌਮ ਨੂੰ ਕਲੰਕਿਤ ਕਰਦੇ ਆ, ਉਹਨਾਂ ਦੀਆਂ ਸਟੇਜਾਂ ਇਹਦੇ ਕੋਲ ਰਹਿ ਗਈਆਂ, ਉਹਨਾਂ ਉੱਦਾਂ ਦੇ ਪਖੰਡੀਆਂ ਦੀਆਂ ਰਹਿ ਗਈਆਂ ਨੇ।
ਹੂੰ
ਤੇ ਸੋ ਇਸੇ ਲੜੀ ਤਹਿਤ ਹੀ ਹੁਣ ਢੱਡਰੀਆਂ ਵਾਲਾ ਕੌਣ ਹੈ? ਉਹ ਵੀ ਤੇ ਇੱਕ ਵੱਡਾ ਪਖੰਡੀ ਹੈ ਨਾ, ਠੀਕ ਹੈ।
ਹੂੰ
ਉਹ ਤਾਂ ਕਰਕੇ ਦੋਨਾਂ ਦਾ ਜਿਹੜਾ ਆਪਸੀ ਮੇਲ ਜੋਲ ਆ, ਦੋਨੇ ਇੱਕੋ ਚੱਟੇ ਬੱਟੇ ਨੇ ਕਹਿ ਸਕਦੇ ਆ, ਤਾਂ ਇਹਨਾਂ ਦੋਨਾਂ ਦੀ ਆਪਸੀ ਬਣਦੀ ਆ, ਠੀਕ ਹੈ।
ਹੂੰ ਜਦੋਂ ਗੁਲਾਬ ਸਿੰਘ ਤੇ ਤੁਸੀਂ ਬਹੁਤ ਸਾਰੇ ਕਹਿ ਸਕਦੇ ਕਿ ਬਲੇਮ ਕੀਤਾ ਸੀ ਉਸ ਵਕਤ, ਜਿਹੜੇ ਦੋਸ਼ ਲਗਾਏ ਸੀ, ਤੇ ਉਸ ਤੋਂ ਬਾਅਦ ਜਿਹੜੀਆਂ ਕੁਝ ਸੰਪਰਦਾਵਾਂ ਢੰਡਰੀਆਂ ਵਾਲਿਆਂ ਦੇ ਵਿਰੋਧ ਦੇ ਵਿੱਚ ਮੰਨੀਆਂ ਜਾਂਦੀਆਂ ਨੇ, ਉਹੀ ਗੁਲਾਬ ਸਿੰਘ ਦੇ ਹੱਕ ਦੇ ਵਿੱਚ ਭੁਗਤੀਆਂ ਸੀ, ਤੇ ਅੱਜ ਗੁਲਾਬ ਸਿੰਘ ਦੀ ਉਹਨਾਂ ਜਥੇਬੰਦੀਆਂ ਤੇ ਉਹਨਾਂ ਸੰਪਰਦਾਵਾਂ ਦੇ ਨਾਲੋਂ ਅਣਬਣ ਹੋਈ ਨਜ਼ਰ ਆਉਂਦੀ ਹੈ ਜਿਹੜਾ ਢੰਡਰੀਆਂ ਵਾਲਿਆਂ ਦੇ ਡੇਰੇ ਗਏ ਨੇ ਉਹ।
ਹੂੰ ਨਹੀਂ, ਜਦੋਂ ਆਪਾਂ ਉਹਦੇ ਖਿਲਾਫ ਪ੍ਰੂਫ ਦਿੱਤੇ ਆ ਨਾ, ਸਾਰੀਆਂ ਚੀਜ਼ਾਂ ਜਨਤਕ ਕੀਤੀਆਂ ਨੇ, ਉਦੋਂ ਮੈਨੂੰ ਨਹੀਂ ਲੱਗਦਾ ਕੋਈ ਵੀ ਸੰਪਰਦਾ, ਕੋਈ ਜਥੇਬੰਦੀ ਗੁਲਾਬ ਦੇ ਹੱਕ 'ਚ ਆਈ ਹੈ।
ਹੂੰ ਹੂੰ ਹੂੰ
ਕੋਈ ਇੱਕ ਵੀ ਨਹੀਂ ਆਈ। ਕਿਸੇ ਵੀ ਚੰਗੇ ਮਹਾਂਪੁਰਖ ਵੱਲੋਂ, ਕਿਸੇ ਪ੍ਰਚਾਰਕ ਵੱਲੋਂ, ਢਾਗੀ ਢਾਡੀ ਰਾਗੀ ਵੱਲੋਂ ਕੋਈ ਵੀ ਇੱਕ ਵੀ ਸਟੇਟਮੈਂਟ ਨਹੀਂ ਆਈ ਜਿਹੜੀ ਗੁਲਾਬ ਦੇ ਹੱਕ 'ਚ ਹੋਏ। ਹਾਂ, ਵਿਰੋਧ ਤਾਂ ਹਾਂ, ਉਹ ਤੁਹਾਨੂੰ ਮੈਂ ਦੱਸਦਾ, ਧਮਕੀਆਂ ਆਈਆਂ ਸੀ ਜਿੱਦਾਂ ਅੰਮ੍ਰਿਤਪਾਲ ਮਹਿਰੋਂ ਵੱਲੋਂ, ਤੇ ਅੰਮ੍ਰਿਤਪਾਲ ਮਹਿਰੋਂ ਬਾਅਦ 'ਚ ਬੈਕਫੁੱਟ ਕਰ ਗਿਆ, ਪਿੱਛੇ ਚਲ ਗਿਆ ਉਹ, ਠੀਕ ਹੈ, ਉਹ ਸਾਹਮਣੇ ਆਇਆ ਹੀ ਨਹੀਂ।
ਧਮਕੀਆਂ ਕਿਉਂ ਦਿੱਤੀਆਂ ਗਈਆਂ ਤੁਹਾਨੂੰ? ਹੂੰ ਹੂੰ
ਉਸ ਤੋਂ ਬਾਅਦ ਇੱਕ ਇਹਦੇ ਨਾਲ ਦਾ ਇੱਕ ਹਰਜੀਤ, ਬਲਾਤਕਾਰੀ ਹਰਜੀਤ ਜਿਹੜਾ ਬਾਬਾ, ਜਿਹਨੇ ਪਿੱਛੇ ਲੰਗਰ ਵੀ ਲਾਇਆ ਸੀਗਾ, ਉੱਥੇ ਅਯੋਧਿਆ ਗਿਆ ਸੀਗਾ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ, ਅੱਜ ਵੀ ਆਪਣੇ ਆਪ ਨੂੰ ਕੇਸ ਨੂੰ ਬਚਾਉਣ ਦੇ ਚੱਕਰ 'ਚ ਲੱਗਿਆ ਹੋਇਆ।
ਹੂੰ
ਸੋ ਉਹ ਬਾਅਦ 'ਚ ਲੱਭੇ ਹੀ ਨਹੀਂ ਹੈ।
ਹੂੰ
ਹੁਣ ਢੱਡਰੀਆਂ ਵਾਲਾ ਇਹ ਵੀ ਦੱਸੇ ਕਿ ਜਿਹੜਾ ਗੁਲਾਬ ਆ, ਹਰਜੀਤ ਆ, ਇਹ ਸਾਰੇ ਇਕੱਠੇ ਹੀ ਨੇ। ਉਹ ਸਾਰੇ ਜਿੰਨੇ ਤਾਂਤਰਿਕ ਵੇਖੇ ਹੋਣੇ ਤੁਸੀਂ ਪ੍ਰੈਸ ਕਾਨਫਰੰਸ 'ਚ ਬੈਠੇ ਸੀ, ਉਹਦੇ ਨਾਲ ਇੱਕ ਹੋਰ ਹੀ ਪ੍ਰੀਤਮ ਸਿੰਘ ਹੀ ਸ਼ਾਇਦ ਨਾ, ਸਾਰੇ ਬਾਬੇ ਇਕੱਠੇ ਸੀ।
ਹੂੰ ਹੂੰ
ਇਹ ਫਿਰ ਸਾਰਿਆਂ ਦਾ ਉਹ ਵੀ ਫਿਰ ਵਿੱਚ ਹੀ ਆਉਂਦੇ ਨੇ। ਕੀ ਗੱਲ ਫਿਰ ਢੱਡਰੀਆਂ ਵਾਲੇ ਦੀ ਉਹਨਾਂ ਨਾਲ ਵੀ ਸਾਂਝ ਹੈਗੀ ਹੈ?
ਹੂੰ ਹੂੰ
ਠੀਕ ਹੈ, ਕਿਉਂਕਿ ਜਦੋਂ ਇਮੀਗ੍ਰੇਸ਼ਨ ਦਾ ਕੰਮ ਇਕੱਠਾ ਹੀ ਕਰਦੇ ਆ, ਡੌਂਕੀਆਂ ਦਾ ਕੰਮ ਇਕੱਠੇ ਹੀ ਕਰਦੇ ਆ, ਇਹ ਸਾਰਾ ਜਿਹੜਾ ਗਰੁੱਪ ਆ, ਫਿਰ ਇਹ ਵੀ ਵਿੱਚ ਹੀ ਆਉਂਦਾ ਉਹਨਾਂ ਦੇ ਢੱਡਰੀਆਂ ਵਾਲਾ ਵੀ।
ਹੂੰ
ਤੇ ਢੱਡਰੀਆਂ ਵਾਲੇ ਨੂੰ ਇਹੋ ਜਿਹਾ ਕਿਹੜਾ ਉਹਦਾ ਬੇੜਾ ਗਰਕ ਐਡਾ ਵੱਡੇ ਲੈਵਲ ਤੇ ਹੋ ਗਿਆ ਕਿ ਗੁਲਾਬ ਵਰਗੇ ਤਾਂਤਰਿਕ ਨੂੰ ਉਹ ਬੜਾ ਤਗੜਾ ਪ੍ਰਚਾਰਕ, ਬੜਾ ਤਗੜਾ ਮਹਾਂਪੁਰਖ ਕਹੀ ਜਾਂਦਾ।
ਹੂੰ
ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਢੱਡਰੀਆਂ ਵਾਲੇ ਨੂੰ ਕਿ ਇਹ ਚੀਜ਼ ਕਲੀਅਰ ਕਰਕੇ ਦੱਸੇ ਕਿ ਜਿਹੜਾ ਗੁਲਾਬ ਤੇਰੇ ਸਾਹਮਣੇ ਬੈਠਾ ਸੀਗਾ, ਉਹਨੂੰ ਇਹ ਪੁੱਛੇ ਕਿ ਉਹ ਕਿੰਨੇ ਦਿਨਾਂ ਬਾਅਦ ਨਹਾ ਕੇ ਆਇਆ ਜਾਂ ਨਹਾਤਾ ਵੀ ਹੈ ਜਾਂ ਨਹੀਂ।
ਹੂੰ
ਠੀਕ ਹੈ, ਮੈਂ ਪਹਿਲਾਂ ਵੀ ਇਹ ਸਵਾਲ ਚੁੱਕੇ ਸੀ ਕਿ ਇਹ ਪ੍ਰਚਾਰਕ ਨਹੀਂ ਹੈ, ਇਹ ਤੇ ਐਡਾ ਨਖਿੱਧ ਬੰਦਾ ਹੈ, ਇਹਦੇ ਘਰ ਤੋਂ ਹੀ ਇਨਫੋਰਮੇਸ਼ਨ ਮਿਲੀ ਹੈ ਕਿ ਬਹੁਤਾ ਨਹੀਂ ਤੇ ਸੱਤਾਂ ਅੱਠਾਂ ਦਿਨਾਂ ਬਾਅਦ ਨਹਾਉਂਦਾ ਏ।
ਹੂੰ
ਤੇ ਦੱਸੋ।
ਅਜੇ ਵੀ?
ਹਾਂ ਬਿਲਕੁਲ, ਮੈਂ ਕਿਹਾ ਗਰੰਟੀ ਹੈ ਮੇਰੀ, ਇਹਦੇ ਘਰਦਿਆਂ ਨੂੰ ਕੋਈ ਸੀਕਰੇਟ ਕੋਈ ਇਨਫੋਰਮੇਸ਼ਨ ਲੈਣੀ ਪੁੱਛ ਲਓ ਤੁਸੀਂ, ਸੱਤ ਅੱਠ ਦਿਨਾਂ ਬਾਅਦ ਨਹਾਉਂਦਾ।
ਹੂੰ ਹੂੰ
ਤੇ ਦੂਜੀ ਗੱਲ, ਇਹ ਚੀਜ਼ ਕਨਫਰਮ ਕਰਕੇ ਢੱਡਰੀਆਂ ਵਾਲਾ ਦੱਸੇ, ਜਿਹੜਾ ਇਹਨੂੰ ਕਹਿੰਦਾ ਕਿ ਭਾਈ ਗੁਲਾਬ ਸਿੰਘ ਬਹੁਤ ਚੰਗਾ ਗਾਉਂਦੇ ਆ, ਇਹ ਦੱਸੇ ਕਿ ਗੁਲਾਬ ਦਾ ਅੰਮ੍ਰਿਤ ਕਿੱਥੋਂ ਦਾ ਛਕਿਆ ਹੋਇਆ, ਕਿਹੜੀ ਸੰਪਰਦਾ ਚੋਂ ਅੰਮ੍ਰਿਤ ਛਕਿਆ, ਕਿਹੜੇ ਮਹਾਂਪੁਰਖਾਂ ਕੋਲ ਛਕਿਆ।
ਹੂੰ ਹੂੰ
ਇਸ ਬੰਦੇ ਨੇ ਤਾਂ ਅੱਜ ਤੱਕ ਅੰਮ੍ਰਿਤ ਵੀ ਨਹੀਂ ਛਕਿਆ। ਇਹ ਤੇ ਸਿੱਖਾਂ ਨੂੰ ਬੇਵਕੂਫ ਬਣਾਉਣ ਲਈ ਉੱਤੋਂ ਦੀ ਸ਼੍ਰੀ ਸਾਹਿਬ ਪਾਈ ਆ।
ਹੂੰ ਹੂੰ
ਇਹਨਾਂ ਗੱਲਾਂ ਦਾ ਜਵਾਬ ਗੁਲਾਬ ਕੋਲ ਤੇ ਜਾਂ ਢੱਡਰੀਆਂ ਵਾਲੇ ਕੋਲ ਹੈਗਾ। ਫਿਰ ਇਹੋ ਜਿਹੀ ਜਿੰਨੀਆਂ ਜੂਠਾਂ, ਜਿੰਨੇ ਮਤਲਬ ਲਾਹਣਤੀ ਬੰਦੇ ਆ, ਇਹ ਢੱਡਰੀਆਂ ਵਾਲੇ ਕੋਲ ਕਿਉਂ ਜਾਂਦੇ ਆ?
ਹੂੰ
ਸਾਰਾ ਕੁਝ ਇਹਦੇ ਡੇਰੇ ਦੇ ਵਿੱਚੋਂ ਹੀ ਕਿਉਂ ਨਿਕਲਦਾ? ਇਹਦੇ ਜਿਹੜਾ ਕਾਰੋਬਾਰ ਨੇ ਇੱਥੇ ਖੋਲ੍ਹਿਆ ਬਿਜ਼ਨਸ ਬੱਟ ਸ਼ੇਰੋ ਵਾਲਾ, ਪਿੱਛੇ ਵਿਵਾਦਿਤ ਟਿੱਪਣੀਆਂ ਕੀਤੀਆਂ, ਫਿਰ ਮਾਫੀਆਂ ਵੀ ਬੜੀ ਛੇਤੀ ਮੰਗਦੇ, ਇਹਨਾਂ ਦੇ ਬੰਦੇ ਮੰਗਦੇ ਆ।
ਢੱਡਰੀਆਂ ਵਾ ਹੂੰ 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 ਹੂੰ
ਜਿਹੜੀਆਂ ਟਕਸਾਲਾਂ ਨੂੰ ਇਹ ਬਦਨਾਮ ਕਰਦੇ, ਟਕਸਾਲ ਜਾਂ ਹੋਰ ਸੰਪਰਦਾਵਾਂ ਜਿਹੜੀਆਂ ਯੋਧਿਆਂ ਦੀਆਂ ਖਾਨਾਂ ਜਿਹਨੂੰ ਕਹਿੰਦੇ ਆ, ਕਦੇ ਉਹਨਾਂ ਦੇ ਵੀ ਕਿਸੇ ਬੁਲਾਰੇ ਨੇ, ਕਿਸੇ ਬੰਦੇ ਨੇ ਮਾਫੀ ਮੰਗੀ, ਕਦੇ ਸੁਣਿਆ ਕਲਿੱਪ ਆਇਆ ਹੋਏ?
ਹੂੰ
ਇਹ ਸਾਰੇ ਬੰਦੇ ਢੱਡਰੀਆਂ ਵਾਲੇ ਦੇ ਉਸ ਦੁਕਾਨ ਚੋਂ ਹੀ ਕਿਉਂ ਨਿਕਲਦੇ ਆ?
ਹੂੰ ਹੂੰ
ਹੁਣ ਕਈ ਬੰਦੇ ਕਹਿਣਗੇ ਜੀ ਦੁਕਾਨ ਨਹੀਂ, ਉਹ ਤੇ ਪਰਮੇਸ਼ਰ ਦਵਾਰ ਆ। ਠੀਕ ਹੈ ਜੀ, ਪਰਮੇਸ਼ਰ ਦਵਾਰ ਕਾਹਦਾ, ਉਹ ਦੁਕਾਨ ਹੀ ਹੈ। ਇਹਨਾਂ ਸਾਰਿਆਂ ਬਾਬੇ ਨੇ ਆਪੋ ਆਪਣੀ ਦੁਕਾਨਾਂ ਬਣਾਈਆਂ ਤੇ ਢੱਡਰੀਆਂ ਵਾਲਿਆਂ ਤੇ ਆਪਣੇ ਗੇਟ ਦੇ ਨਾਲ ਵੀ ਇੱਕ ਦੁਕਾਨ ਖੋਲ੍ਹ ਲਈ ਹੈ।
ਹੂੰ
ਪਰਮੇਸ਼ਰ ਦਵਾਰ ਦੇ ਨਾਂ ਤੇ ਇੱਕ ਬੇਕਰੀ ਸ਼ਾਪ ਤੇ ਸਵੀਟ ਸ਼ਾਪ ਸਾਰਾ ਕੁਝ ਖੋਲ੍ਹਿਆ। ਉਦੋਂ ਪਿੱਛੇ ਇਹਨੇ ਪਲਾਟ ਵੀ ਕੱਟੇ ਨੇ ਡੇਰੇ ਦੇ ਪਿੱਛੇ, ਫਿਰ ਉਹ ਦੁਕਾਨਦਾਰੀ ਹੋ ਗਈ।
ਹੂੰ
ਸੋ ਇਹ ਸਾਰੀਆਂ ਜੋ ਗਲਤ ਐਕਟੀਵਿਟੀਆਂ ਸਿੱਖ ਕੌਮ ਦੇ ਵਿੱਚ ਹੁੰਦੀਆਂ, ਸ਼ੰਕਿਆਂ ਵਾਲੀਆਂ ਚੀਜ਼ਾਂ, ਟਿੱਪਣੀਆਂ, ਜੋ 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 ਕੁਛ ਨਿਕਲਦਾ ਨਾ ਗਲਤ ਸਿੱਖ ਕੌਮ ਦੇ ਵਿੱਚ, ਉਹ ਸਾਰਾ ਢੱਡਰੀ ਗਰੁੱਪ, ਨੇਕੀ ਜਿੱਦਾਂ ਹੋ ਗਿਆ, ਸਾਰੇ ਇਹਨਾਂ ਗਰੁੱਪਾਂ ਦੇ ਵਿੱਚੋਂ ਨਿਕਲਦੇ ਆ। ਇਹੋ ਹੀ
ਢੱਡਰੀਆਂ ਵਾਲੇ ਢੱਡਰੀਆਂ ਵਾਲੇ ਇੱਕ ਪ੍ਰਚਾਰ ਕਰਦੇ ਨੇ ਕਿ ਮੋਟੀਵੇਸ਼ਨ ਹੋਣਾ ਚਾਹੀਦਾ ਹੈ, ਤਾਂ ਉਹ ਕਿਹੜੀ ਚੀਜ਼ ਤੇ ਮੋਟੀਵੇਸ਼ਨ ਦੀ ਗੱਲ ਕਰਦੇ? ਕੀ ਇਹੀ ਮੋਟੀਵੇਸ਼ਨ ਉਹਨਾਂ ਵਾਸਤੇ?
ਪਹਿਲਾਂ ਸਭ ਤੋਂ ਪਹਿਲਾਂ ਮੋਟੀਵੇਟ ਉਹ ਆਪਣੇ ਬੰਦਿਆਂ ਨੂੰ ਕਰਨਾ।
ਹੂੰ
ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਘੱਟੋ ਘੱਟ ਆਪਣੇ ਬੰਦਿਆਂ ਨੂੰ ਨਹਾਉਣਾ ਤੇ ਸਿਖਾਉਣ, ਹੋਰ ਨਹੀਂ ਇਹ ਤੇ ਦੱਸਣ ਕਿ ਮਿੱਤਰਾ ਰੋਜ਼ ਨਹਾਉਣਾ ਚਾਹੀਦਾ।
ਹੂੰ ਹੂੰ
ਫਿਰ ਇਹ ਵੀ ਦੱਸਣ ਆਪਣੇ ਚੇਲਿਆਂ ਚਪਾਟਿਆਂ ਨੂੰ ਕਿ ਜੇ ਤੁਸੀਂ ਕਿਸੇ ਗੱਲ ਦਾ ਸਟੈਂਡ ਲੈ ਲਿਆ ਤੇ ਤੁਸੀਂ ਫਿਰ ਪਿੱਛੇ ਨਹੀਂ ਹਟਣਾ, ਕਿਉਂਕਿ ਗੁਰੂ ਸਾਹਿਬ ਨੇ ਤਾਂ ਸਾਨੂੰ ਇਹੋ ਹੀ ਦੱਸਿਆ, ਸਾਨੂੰ ਤੇ ਇਹੋ ਹੀ ਰਾਹ ਆਉਂਦਾ ਕਿ ਜਿਹੜਾ ਸਟੈਪ ਪੁੱਟ ਲਿਆ ਇੱਕ ਵਾਰੀ ਪਿੱਛੇ ਨਹੀਂ ਹਟਣਾ, ਮਾਫੀ ਨਹੀਂ ਮੰਗਣੀ।
ਹੂੰ ਹੂੰ
ਫਿਰ ਢੱਡਰੀ ਦੇ ਚੇਲੇ ਹੀ ਮਾਫੀਆਂ ਕਿਉਂ ਮੰਗਦੇ ਬਈ? ਠੀਕ ਹੈ, ਜੇ ਐਡਾ ਮੋਟੀਵੇਸ਼ਨਲ ਸਪੀਕਰ ਆ ਫਿਰ ਤੇ ਮੋਟੀਵੇਟ ਇਹਨਾਂ ਚੀਜ਼ਾਂ ਤੇ ਵੀ ਕਰਨਾ ਚਾਹੀਦਾ ਨਾ।
ਹੂੰ
ਉਹ ਇਹਦੇ ਪੱਲੇ ਪੱਲੇ ਕੱਖ ਨਹੀਂ ਹੈਗਾ, ਸਿਰਫ ਇੱਕ ਬਿਜ਼ਨਸਮੈਨ ਆ। ਇਹਨੇ ਦੇਖਣਾ ਇਸ ਟਾਈਮ ਕਿਹੜਾ ਕੰਟੈਂਟ ਚੱਲਦਾ, ਕਦੇ ਸਵੇਰੇ ਸੱਜਰੀ ਸਵੇਰ ਕਦੇ ਲੈ ਕੇ ਆ ਜਾਂਦਾ, ਕਦੇ ਕੁਛ ਕਦੇ ਕੁਛ, ਸਿਰਫ ਉਹ ਮੌਕਾ ਵੇਖਦਾ। ਤੇ ਤੁਸੀਂ ਵੀ ਲੋਕ ਵੀ ਅੱਜ ਕੱਲ੍ਹ ਬੜੇ ਸਿਆਣੇ ਹੋ ਗਏ, ਜੇ ਕਿਤੇ ਤੁਸੀਂ ਉਹਦੇ ਵਿਊ ਚੈੱਕ ਕਰ ਲਓ ਨਾ ਤੇ ਵਿਊ ਉਹਦੇ ਇਸ ਟਾਈਮ ਕੁਛ ਵੀ ਨਹੀਂ ਰਹਿ ਗਏ।
ਕੀ ਢੱਡਰੀਆਂ ਵਾਲਿਆਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਜਿਹੜਾ ਇਹਨੇ ਇੰਸ਼ੋਰੈਂਸ ਕਲੇਮ ਲਿਆ ਹੈ ਆਪਣਿਆਂ ਨੂੰ ਕੁਝ, ਜਿਸ ਤਰੀਕੇ ਦੇ ਨਾਲ ਤੁਸੀਂ ਪਿਛਲੇ ਸਮੇਂ ਦੇ ਦਰਮਿਆਨ ਜਿਹੜੀਆਂ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਏ ਹੋਏ ਹੋ, ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਕਿ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਨੇ?
ਹਾਂ, ਢੱਡਰੀਆਂ ਵਾਲੇ ਨੂੰ ਪਤਾ ਸਾਰਾ ਕੁਛ, ਉਹ ਇਹੋ ਹੀ ਕਰਤੂਤਾਂ ਉਹ ਵੀ ਕਰਦੇ ਨੇ।
ਹੂੰ ਹੂੰ
ਠੀਕ ਹੈ ਨਾ, ਇਹ ਜਿੰਨੇ ਗਰੁੱਪ ਵਾਲੇ ਸਾਰੇ ਬੰਦੇ ਇਹ ਵੀ ਕਰਦੇ ਨੇ ਕਰਤੂਤਾਂ। ਅਸਲ 'ਚ ਉਹਨੂੰ ਪੁੱਛ ਨਹੀਂ ਨਾ ਸਕਦਾ, ਜੇ ਪੁੱਛੇ ਉਹਨੂੰ ਪਤਾ ਹੈ ਕਿ ਇਹ ਵੀ ਦੁਕਾਨਦਾਰ ਆ, ਮੈਂ ਵੀ ਦੁਕਾਨਦਾਰ ਹਾਂ, ਠੀਕ ਹੈ, ਇਹਦੇ ਆਪਣੇ ਗਾਹਕ ਨੇ, ਮੇਰੇ ਆਪਣੇ ਗਾਹਕ।
ਹੂੰ
ਹੁਣ ਇਸ ਸਮੇਂ ਕੀ ਹੋਣ ਜਾ ਰਿਹਾ ਅੱਗੇ ਜਾ ਕੇ ਤੁਸੀਂ ਦੇਖ ਲਿਓ, ਇਹ ਸਾਰਾ ਜਿਹੜਾ ਗਰੁੱਪ ਹੈ ਨਾ, ਇਹਨਾਂ ਨੇ ਇਕੱਠੇ ਹੋ ਕੇ ਚੱਲਣਾ।
ਹੂੰ
ਇਹ ਸਿੱਖਾਂ ਦੇ ਵਿੱਚ ਪਹਿਲਾਂ ਵੀ ਚਾਰ ਪੰਜ ਸਾਲ ਪਹਿਲਾਂ ਵੀ ਆਪਾਂ ਇਹ ਗੱਲ ਲੋਕਾਂ ਦੇ ਸਾਹਮਣੇ ਰੱਖੀ ਸੀਗੀ ਕਿ ਇਹ ਇੱਕ ਬੜਾ ਵੱਡਾ ਕੌਮ ਦੇ ਵਿੱਚ ਮੁਸੀਬਤ ਵੀ ਇਹਨੂੰ ਕਹਿ ਸਕਦੇ ਹਾਂ।
ਹੂੰ
ਠੀਕ ਹੈ, ਔਖਾ ਸਮ ਮਤਲਬ ਜਿੱਦਾਂ ਇੱਕ ਰਾਧਾ ਸੁਆਮੀ ਅਲੱਗ ਹੋ ਗਏ, ਹੋਰ ਬੰਦੇ ਜਿਹੜੇ ਚਿਹਰੇ ਤੋਂ ਉਹਨਾਂ ਦੇ ਸਿੱਖਾਂ ਵਰਗੇ ਹੀ ਨੇ, ਉੱਦਾਂ ਇੱਕ ਢੱਡਰੀਆਂ ਵਾਲਾ ਜਿਹੜਾ ਇੱਕ ਇਹਨੇ ਆਪਣਾ ਪਰਮੇਸ਼ਰ ਦੁਆਰਾ ਇੱਕ ਵੱਖਰਾ ਕੰਸੈਪਟ ਤਿਆਰ ਕਰ ਲਿਆ।
ਹੂੰ
ਇਹ ਗੁਲਾਬੇ ਗਲੂਬੇ ਹੋਣੀ ਸਾਰੇ ਬੰਦੇ ਜਿੰਨੇ ਆ ਨਾ, ਇਹ ਸਾਰੇ ਉਹਦੇ ਵਿੱਚ ਹੀ ਆਉਣਗੇ ਤੇ ਅੱਗੇ ਜਾ ਕੇ ਨੁਕਸਾਨ ਕਰ ਸਕਦੇ, ਪਰ ਹੋਣਾ ਨਹੀਂ ਹੈ।
ਹੂੰ
ਜਿੱਦਾਂ ਇਹਨੇ ਪਿੱਛੇ ਇੱਕ ਹੋਰ ਬੜਾ ਵਿਵਾਦਿਤ ਬਿਆਨ ਦਿੱਤਾ ਸੀ, ਮੈਂ ਉਹਦੇ ਤੇ ਵੀ ਇਹਦੀ ਤਸੱਲੀ ਕਰਾਈ ਸੀ ਢੱਡਰੀਆਂ ਵਾਲੇ ਦੀ, ਜਿਹਦੇ 'ਚ ਇਹਨੇ ਕਿਹਾ ਸੀ ਜੀ ਦਸਾਂ ਸਾਲਾਂ ਨੂੰ ਸਾਰਾ ਪੰਜਾਬ ਜਿਹੜਾ ਉਹ ਕ੍ਰਿਸਚਨ ਬਣ ਜਾਏਗਾ।
ਹੂੰ
ਠੀਕ ਹੈ, ਮਤਲਬ ਉਦੋਂ ਵੀ ਇਹਨੂੰ ਮੈਂ ਕਿਹਾ ਕਿ ਦੱਸ ਤੂੰ ਸਿੱਖਾਂ ਵੱਲ ਹੈ ਜਾਂ ਕ੍ਰਿਸਚਨਾਂ ਵੱਲ ਆ, ਮਤਲਬ ਇਹ ਤੂੰ ਕ੍ਰਿਸਚਨ ਧਰਮ ਨੂੰ ਬੜਾਵਾ ਦੇ ਰਿਹਾ।
ਹੂੰ
ਸਾਰੇ ਧਰਮ ਆਪੋ ਆਪਣੀ ਜਗ੍ਹਾ ਸਤਿਕਾਰਯੋਗ ਨੇ, ਹਰੇਕ ਨੂੰ ਆਪੋ ਆਪਣਾ ਧਰਮ ਮੁਬਾਰਕ ਆ, ਪਰ ਤੂੰ ਇਹ ਗੱਲ ਕਿੱਦਾਂ ਕਹਿ ਸਕਦਾ ਕਿ ਸਿੱਖ ਜਿਹੜੇ ਉਹ ਕ੍ਰਿਸਚਨ ਬਣ ਜਾਣਗੇ?
ਹੂੰ
ਤੂੰ ਬਣਨਾ, ਤੂੰ ਸੱਤ ਵਾਰੀ ਬਣ, ਤੇਰੀ ਮਰਜ਼ੀ ਹੈ।
ਹੂੰ
ਠੀਕ ਹੈ, ਤੇਰੀਆਂ ਤੇਰੇ ਲੱਛਣ ਹੀ ਕਰਤੂਤਾਂ ਹੀ ਇਦਾਂ ਦੀਆਂ ਕਿ ਸਿੱਖਾਂ ਵਿੱਚ ਰਹਿਣ ਜੋਗਾ ਤੂੰ ਹੈ ਹੀ ਨਹੀਂ ਤੇ ਨਾ ਹੀ ਰੱਖਣਾ।
ਗੁਲਾਬ ਸਿੰਘ ਨੇ ਇਸ ਤਰ੍ਹਾਂ ਦਾ ਅਸਲ ਦੇ ਵਿੱਚ ਕੀਤਾ ਕੀ ਹੈ? ਜਿਹੜੀਆਂ ਚੀਜ਼ਾਂ ਦੀ ਤੁਸੀਂ ਖਿਲਾਫਤ ਕਰਦੇ ਹੋ ਜਾਂ ਜਿਹੜੇ ਐਵੀਡੈਂਸ ਦੇ ਆਧਾਰ ਤੇ ਗੱਲ ਕਰਦੇ ਹੋ, ਕਿਹੜੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ?
ਹੂੰ ਦੇਖੋ, ਚੀਜ਼ਾਂ ਤੇ ਬਹੁਤ ਹੀ ਸਾਰੀਆਂ ਮੈਂ ਪਹਿਲਾਂ ਖੋਲ ਚੁੱਕਿਆ ਵਾਂ, ਕੁਝ ਕੁ ਚੀਜ਼ਾਂ ਹੋਰ ਖੋਲ੍ਹਣ ਵਾਲੀਆਂ ਰਹਿ ਗਈਆਂ, ਉਹ ਆਪਾਂ ਲੜੀਵਾਰ ਜਿੱਦਾਂ ਦਾ ਹੋਏਗਾ ਖੋਲ੍ਹੀ ਜਾਵਾਂਗੇ।
ਹੂੰ
ਸਭ ਤੋਂ ਵੱਡੀ ਗੱਲ ਤੇ ਇੰਸ਼ੋਰੈਂਸ ਕਲੇਮ ਦੀ ਹੀ, ਠੀਕ ਹੈ, ਲੋਕਾਂ ਦੇ ਨਾਂ ਤੇ ਇਹਨੇ ਕਰਾਏ ਆ, ਬੀਮੇ ਕਰਾਏ, ਕਲੇਮ ਲਏ ਆ, ਠੀਕ ਹੈ।
ਹੂੰ
ਫਿਰ ਉਸ ਤੋਂ ਬਾਅਦ ਮੈਂ ਇੱਕ ਸ਼ੰਕਾ ਜਤਾਇਆ ਸੀਗਾ ਕਿ ਇਹ ਆਪਣੀ ਮਾਤਾ ਦੀ ਪੋਸਟਮਾਰਟਮ ਰਿਪੋਰਟ ਜਨਤਕ ਕਰੇ, ਇਹ ਸਪਸ਼ਟ ਕਰੇ ਕਿ ਇਹਦੀ ਮਾਤਾ ਦੀ ਡੈਥ ਕਿੱਦਾਂ ਹੋਈ, ਠੀਕ ਹੈ।
ਹੂੰ
ਉਸ ਤੋਂ ਬਾਅਦ ਇੱਕ ਫਤਿਹ ਨਾਮ ਦਾ ਸਿੰਘ ਸੀਗਾ, ਉਹ ਉਹਨਾਂ ਨੂੰ ਇਹਨੇ ਕੁੱਟਿਆ, ਸਰੂਪੇ ਠੱਗ ਦਾ ਮੁੰਡਾ ਮਣੀ, ਠੀਕ ਹੈ, ਉਹ ਨਾਲ ਸੀਗਾ, ਪਰਮਜੀਤ ਸਿੰਘ ਢੱਡਾ ਸਾਹਿਬ ਵਾਲਾ ਬਾਬਾ ਜਿਹੜਾ ਸਰੂ ਸੰਤ ਸਰੂਪ ਸਿੰਘ, ਠੀਕ ਹੈ, ਹਾਂ ਹਾਂ, ਤੇ ਉਹ ਉਹਦਾ ਮੁੰਡਾ ਨਾਲ ਸੀਗਾ।
ਹੂੰ ਸਰੂਪਾ ਠੱਗ ਕੌਣ ਹੈ? ਹੂੰ ਚੰਡੀਗੜ੍ਹ ਵਾਲੇ। ਹੂੰ
ਉਸ ਤੋਂ ਬਾਅਦ ਪਰਮਜੀਤ ਸਿੰਘ ਢੱਡਾ ਵਾਲਾ, ਢੱਡੇ ਸਾਹਿਬ ਵਾਲਾ, ਠੀਕ ਹੈ, ਉਹਦੇ ਨਾਲ ਉਹਦੇ ਬੰਦੇ ਨਾਲ ਉਹਦਾ ਇੱਕ ਸਾਲਾ ਸੀਗਾ ਸ਼ਾਇਦ ਉਹਨਾਂ ਦਾ ਜਵਾਈ, ਉਹ ਵੀ ਉਹਦੇ ਨਾਲ ਸੀਗਾ, ਹਰਜੀਤ ਉਹਦੇ ਨਾਲ, ਹਰਜੀਤ ਸਿੰਘ ਸ਼ਾਇਦ ਉਹਦਾ ਨਾਂ ਸੀ, ਉਹ ਵੀ ਨਾਲ ਸੀਗਾ।
ਹੂੰ ਹੂੰ
ਇਹ ਸਾਰੇ ਇੱਕ ਤਰ੍ਹਾਂ ਦੇ ਚੋਰਾਂ ਨੇ ਇਕੱਠਾ ਹੋ ਕੇ ਇੱਕ ਛੋਟੇ ਜਿਹੇ ਬੱਚੇ ਨੂੰ ਕੁੱਟ-ਕੁੱਟ ਕੇ ਸਿਰ ਪਾੜਿਆ। ਠੀਕ, ਉਹ ਕਰਤੂਤਾਂ ਜਗ ਜ਼ਾਹਰ ਕਰਨੀਆਂ ਗੁਲਾਬੇ ਦੀਆਂ, ਸਰੂਪੇ ਦੇ ਮੁੰਡੇ ਦੀਆਂ, ਜਿਹੜਾ ਉਹ ਢੱਡਰੀ ਬਿੱਟੂ ਖੇਡਦਾ ਸੀਗਾ, ਠੀਕ ਹੈ, ਉਹ ਚੀਜ਼ਾਂ ਜਨਤਕ ਕਰਨੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹੀ ਕਾਰਨ ਬਣਿਆ ਕਿ ਉਹਦੇ ਵਿਚਾਰੇ ਦਾ ਸਿਰ ਇੱਥੋਂ ਪਾੜ ਦਿੱਤਾ ਗਿਆ।
ਕੁੱਟਣ ਦਾ ਕਾਰਨ ਕੀ ਸੀ, ਕਿਉਂ ਕੁੱਟਿਆ? ਹੂੰ ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਆਪਾਂ ਜਨਤਕ ਕੀਤੀਆਂ। ਫਿਰ ਇੱਕ ਕੁੜੀ ਦੇ ਨਾਲ ਜਿਹੜਾ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ, ਉਹ ਕੀਤੀ। ਦੂਜਾ ਇਹਦੀਆਂ ਕੁੜੀ ਦੇ ਨਾਲ ਫੋਟੋਆਂ ਆਪਾਂ ਦੱਸੀਆਂ ਲੋਕਾਂ ਨੂੰ ਕਿ ਇਹ ਕਿਹੜੀ ਕੁੜੀ ਨਾਲ ਤੁਰਿਆ ਫਿਰਦਾ, ਤੇ ਉਹ ਪ੍ਰੈਸ ਕਾਨਫਰੰਸ ਕਰਕੇ ਇਹਨੇ ਕਿਹਾ ਸੀਗਾ ਕਿ ਉਹ ਜਿਹੜੀ ਕੁੜੀ ਆ ਉਹ ਮੇਰੀ ਮੰਗੇਤਰ ਆ, ਹਾਲਾਂਕਿ ਮੰਗਣੀ ਇਹਨੇ ਹੁਣ ਜੀ ਕਰਾਈ ਆ ਥੋੜ੍ਹਾ ਚਿਰ ਪਹਿਲਾਂ। ਇਹਦੀ ਮੰਗਣੀ ਦੀ ਵੀਡੀਓ ਵੀ ਸਾਡੇ ਕੋਲ ਆ ਚੁੱਕੀ ਆ, ਜਿਹੜੀ ਆਪਾਂ ਜਨਤਕ ਵੀ ਕੀਤੀ ਹੈ।
ਕਿ ਜੀ ਅਜਿਹੇ ਲੋਕ ਆਮ ਲੋਕਾਂ ਵਾਸਤੇ, ਆਮ ਸੰਗਤ ਵਾਸਤੇ ਰੋਲ ਮਾਡਲ ਬਣ ਸਕਦੇ ਆ ਫਿਰ?
ਨਾ ਜੀ, ਇਹ ਬਿਲਕੁਲ ਘਾਤਕ ਨੇ। ਇਹ ਤੇ ਸਿੱਖ ਪ੍ਰਚਾਰਕ ਤੇ ਦੂਰ ਦੀ ਗੱਲ ਆ, ਸਮਾਜ ਦੇ ਵਿੱਚ ਇੱਕ ਆਮ ਬੰਦੇ ਦੇ ਰਹਿਣ ਦੇ ਲਾਇਕ ਵੀ ਨਹੀਂ ਹੈਗੇ, ਠੀਕ ਹੈ।
ਹੂੰ ਹੂੰ
ਇਹ ਆਮ ਬੰਦਾ ਵੀ ਐਡੇ ਝੂਠ, ਐਡੇ ਫਰਾਡ ਨਹੀਂ ਮਾਰਦਾ ਜਿੰਨੇ ਸਾਡੀ ਕੌਮ ਦੇ ਵਿੱਚ ਅੱਜ ਦੀ ਡੇਟ 'ਚ ਇਹੋ ਜਿਹੇ ਜਿਹੜੇ ਪ੍ਰਚਾਰਕ ਆ ਕੇ, ਜਿਹੜੇ ਹੋਰ ਤੇ ਛੱਡੋ, ਇੱਕ ਕਿੱਡਾ ਵੱਡਾ ਝੂਠ ਹੈ, ਅੰਮ੍ਰਿਤ ਹੀ ਨਹੀਂ ਛਕਿਆ ਹੋਇਆ, ਅੰਮ੍ਰਿਤ ਹੀ ਨਹੀਂ ਛਕਿਆ।
ਹੂੰ
ਜਿਹੜੇ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ ਉਹ ਸਿੱਖ ਧਰਮ ਦਾ ਪ੍ਰਚਾਰ ਕਿੱਦਾਂ ਕਰ ਸਕਦਾ?
ਹੂੰ
ਸਭ ਤੋਂ ਵੱਡਾ ਸਵਾਲ ਤੇ ਇਹੋ ਹੀ ਹੈ ਨਾ, ਇਹਨਾਂ ਗੱਲਾਂ ਦੇ ਜਵਾਬ ਦੇ ਦੇ ਕਿ ਕੀ ਅੰਮ੍ਰਿਤ ਛਕਿਆ ਹੋਇਆ, ਅੱਜ ਤੱਕ ਜਵਾਬ ਨਹੀਂ ਦਿੱਤਾ, ਠੀਕ ਹੈ।
ਸਿੱਖਾਂ ਦਾ ਸੁਪਰੀਮ, ਹੂੰ ਸਿੱਖ ਧਰਮ ਦਾ ਸੁਪਰੀਮ ਹੈ ਅਕਾਲ ਤਖਤ ਸਾਹਿਬ, ਫਿਰ ਇਹਨਾਂ ਚੀਜ਼ਾਂ ਨੂੰ ਲੈ ਕੇ ਗਏ ਹੋ ਤੁਸੀਂ ਅਕਾਲ ਤਖਤ ਸਾਹਿਬ?
ਹਾਂ, ਅਕਾਲ ਤਖਤ ਸਾਹਿਬ ਨੂੰ ਚਿੱਠੀਆਂ ਦਿੱਤੀਆਂ, ਮੇਲਾਂ ਕੀਤੀਆਂ, ਸਾਰਾ ਕੁਝ ਕੀਤਾ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਫਿਲਹਾਲ ਤੇ ਪਤਾ ਨਹੀਂ ਕੀ ਕਾਰਨ ਹੈ, ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ, ਠੀਕ ਹੈ।
ਹੂੰ
ਉਮੀਦ ਮੈਂ ਕਰ ਨਹੀਂ ਸਕਦਾ ਕਿ ਕੀ ਬਣਦਾ। ਇਕੱਲੀ ਫਿਰ ਇਹ ਵੀ ਕਿਹਾ ਆਪਾਂ ਕਿ ਪ੍ਰੂਫ ਵੀ ਚਾਹੀਦੇ, ਜੋ ਚਾਹੀਦਾ ਦੱਸੋ, ਠੀਕ ਹੈ, ਆਪਾਂ ਤੁਹਾਨੂੰ ਸਾਰਾ ਪ੍ਰੋਵਾਈਡ ਕਰਾਵਾਂਗੇ।
ਹੂੰ
ਉਸ ਤੋਂ ਬਾਅਦ ਜਦੋਂ ਸਰੂਪੇ ਦੇ ਡੇਰੇ ਆਪਾਂ ਭੇਜੇ ਮਾਰੇ ਦਾ, ਦੇਖੋ ਬੇਅਦਬੀ ਬੇਅਦਬੀ ਕਰਦੇ ਰਹਿੰਦੇ ਆ, ਮਾਰੇ ਦਾ ਸਰੂਪ ਹੀ ਗਾਇਬ ਕਰ ਦਿੱਤਾ ਗਿਆ, ਜਿਹਦੇ ਵਿੱਚ ਤੀਰ ਮਾਰਿਆ ਗਿਆ ਇੱਕ ਭਈਏ ਵੱਲੋਂ, ਠੀਕ ਹੈ।
ਹੂੰ
ਤੇ ਸਰੂਪੇ ਨੇ ਉਹ ਮਾਰੇ ਦਾ ਸਰੂਪ ਹੀ ਗਾਇਬ ਕਰ ਦਿੱਤਾ, ਉਹਦੀ ਦਰਖਾਸਤ ਵੀ ਦਿੱਤੀ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਆਪਾਂ ਦੇ ਕੇ ਆਏ ਆ ਤੇ ਉਹਨਾਂ ਨੂੰ ਆਪਾਂ ਸਾਰੇ ਸਿੰਘ ਇਕੱਠੇ ਹੋ ਕੇ ਉਹਨਾਂ ਨੂੰ ਲਿਖਤੀ ਦੇ ਕੇ ਆਏ ਆ, ਉਹਨਾਂ ਨੂੰ ਕਿਹਾ ਤੇ ਇਨਵੈਸਟੀਗੇਸ਼ਨ ਕਰੋ। ਜਿਹੜੇ ਇਨਵੈਸਟੀਗੇਸ਼ਨ ਕਰਨ ਆਈ ਸੀਗੀ ਇੱਥੋਂ ਆਈ ਆਪਣੇ ਇੱਥੋਂ ਅੰਬ ਸਾਹਿਬ ਗੁਰਦੁਆਰੇ ਤੋਂ ਜਿਹੜੀ ਉਹ ਕਮੇਟੀ ਬਣ ਕੇ ਗਈ, ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਜੀ ਦੱਸੋ ਕੀ ਕੀ ਪ੍ਰੂਫ ਚਾਹੀਦੇ ਆ, ਕਹਿੰਦਾ ਨਹੀਂ ਇਹਦੇ ਤੇ ਅਸੀਂ ਕੁਛ ਨਹੀਂ ਕਰ ਸਕਦੇ।
ਹੂੰ
ਧਾਮੀ ਸਾਹਿਬ ਦਾ ਫੋਨ ਆ ਗਿਆ, ਉਹ ਕਹਿੰਦੇ ਤੇ ਕੋਈ ਕਾਰਵਾਈ ਨਹੀਂ ਕਰਨੀ।
ਹੂੰ ਕਦੋਂ ਦੀ ਗੱਲ ਹੈ ਜੀ ਇਹ?
ਇਹ ਹੋ ਗਿਆ ਹੋਣੇ ਆ ਡੇਢ ਡੇਢ ਦੋ ਸਾਲ ਹੋ ਹੀ ਗਿਆ ਹੋਏ ਭਾਵੇਂ।
ਹੂੰ
ਔਰ ਇਹਦੀ ਮੇਰੇ ਕੋਲ ਬਕਾਇਦਾ ਕਾਲ ਰਿਕਾਰਡਿੰਗ ਪਈ ਆ ਜਿਹਦੇ 'ਚ ਇਹ ਗੱਲ ਕਹੀ ਹੈ ਕਿ ਧਾਮੀ ਸਾਹਿਬ ਦਾ ਫੋਨ ਆ ਗਿਆ।
ਹੂੰ
ਸੋ ਇਹੋ ਜਿਹੇ ਤੇ ਆਪਾਂ ਕੀ ਉਮੀਦ ਕਰ ਸਕਦੇ ਹਾਂ ਕਿ ਕੋਈ ਸਾਨੂੰ ਅਕਾਲ ਤਖਤ ਸਾਹਿਬ ਤੋਂ ਇਨਸਾਫ ਮਿਲ ਜੂਗਾ ਤੇ ਜਾਂ ਕੋਈ ਹੋਰ ਸਿੱਖ ਕੌਮ ਦੇ ਵਿੱਚ ਜਿਹੜੀਆਂ ਮਹਾਨ ਹਸਤੀਆਂ ਨੇ ਕੋਈ ਇਨਸਾਫ ਕਰ ਦੇਣਗੀਆਂ?
ਜਦੋਂ ਤੱਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ ਤਾਂ ਜਿਵੇਂ ਕਿਤੇ ਨਾ ਕਿਤੇ ਨੇੜਤਾ ਮੰਨੀ ਜਾ ਰਹੀ ਹੈ ਤੇ ਨੇੜਤਾ ਹੁੰਦੀ ਵੀ ਸਾਨੂੰ ਦਿਖਾਈ ਦੇ ਰਹੀ ਹੈ ਕਿ ਗੁਲਾਬ ਸਿੰਘ ਦੀ ਤੇ ਢੰਡਰੀਆਂ ਵਾਲਿਆਂ ਦੀ ਆਪਸ ਦੇ ਵਿੱਚ ਨੇੜਤਾ ਹੈ, ਤਾਂ ਉਦੋਂ ਤੱਕ ਜਿਵੇਂ ਕਹਿ ਸਕਦੇ ਹਾਂ ਕਿ ਰਣਜੀਤ ਸਿੰਘ ਢੰਡਰੀਆਂ ਵਾਲੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦੇ ਨੇ, ਜਥੇਦਾਰਾਂ ਨੂੰ ਚੈਲੰਜ ਕਰਦੇ ਨੇ, ਇਸੇ ਤਰ੍ਹਾਂ ਗੁਲਾਬ ਸਿੰਘ ਵੀ ਕਿਤੇ ਚੈਲੰਜ ਨਾ ਕਰਨ ਲੱਗ ਜਾਣ।
ਹੂੰ ਦੇਖੋ, ਇਹਦੇ ਚੈਲੰਜ ਜਿੰਨੇ ਮਰਜ਼ੀ ਕਹੀ ਕਰੀ ਜਾਣ, ਚਾਹੇ ਉੱਥੇ ਅੱਜ ਜੋ ਬੈਠੇ ਨੇ, ਠੀਕ ਹੈ, ਉਹ ਉਹਨਾਂ ਦੇ ਵੀ ਕੋਈ ਮਜਬੂਰੀਆਂ ਨੇ, ਉਹਨਾਂ ਦੀਆਂ ਕੀ ਨੇ ਹਜੇ ਤੱਕ ਮੇਰੀ ਸਮਝ 'ਚ ਨਹੀਂ ਪਈਆਂ।
ਹੂੰ
ਠੀਕ ਹੈ, ਬਾਦਲਾਂ ਦੇ ਉਹ ਗੁਲਾਮ ਹੈਗੇ ਨੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਤੇ ਸਭ ਤੋਂ ਉੱਪਰ ਆ।
ਹੂੰ
ਚਾਹੇ ਜੋ ਮਰਜ਼ੀ ਹੋਏ ਉਹਨਾਂ ਦਾ ਹੁਕਮ ਤੇ ਮੰਨਣਾ ਹੀ ਪੈਣਾ, ਠੀਕ ਹੈ, ਉਹ ਹੁਕਮ ਤੋਂ ਬਾਹਰ ਜਾ ਨਹੀਂ ਸਕਦੇ। ਹੁਣ ਢੱਡਰੀਆਂ ਵਾਲੇ ਨੂੰ ਕਿੰਨੀ ਵਾਰ ਬੁਲਾਇਆ ਗਿਆ, ਇਹ ਨਹੀਂ ਗਿਆ, ਤੇ ਕਾਰਵਾਈ ਇਹਦੇ ਤੇ ਵੀ ਕਰਨੀ ਬਣਦੀ ਸੀਗੀ।
ਹੂੰ ਹੂੰ
ਇੱਕ ਇਹ ਵੀ ਪੁਆਇੰਟ ਬੜਾ ਤਕੜਾ ਵਾ ਕਿ ਜੇ ਢੱਡਰੀਆਂ ਵਾਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਬੁਲਾਇਆ ਗਿਆ ਤੇ ਜੇ ਉਹ ਨਹੀਂ ਗਿਆ ਤੇ ਇਹਨੂੰ ਸਿੱਖ ਪੰਥ ਚੋਂ ਛੇਕਿਆ ਜਾਂਦਾ, ਮਹਾਰਾਜ ਦੇ ਸਰੂਪ ਇਹਦੇ ਡੇਰੇ ਚੋਂ ਚੱਕੇ ਜਾਂਦੇ।
ਹੂੰ
ਕਾਰਵਾਈ ਹਜੇ ਤੱਕ ਇਹਦੇ ਤੇ ਵੀ ਨਹੀਂ ਹੋਈ, ਜਿਹੜਾ ਉਂਗਲਾਂ ਚੁੱਕਦਾ ਕਾਰਵਾਈ ਉਹਦੇ ਤੇ ਵੀ ਨਹੀਂ ਹੋਈ।
ਹੂੰ
ਸੋ ਇਹ ਜਦੋਂ ਹਾਲਾਤ ਸਾਰੇ ਦੇਖਦੇ ਆ ਫਿਰ ਸਮਝ ਨਹੀਂ ਆਉਂਦੀ ਕਿ ਕੌਣ ਕਿਹਦੇ ਨਾਲ ਮਿਲਿਆ ਹੋਇਆ।
ਅੰਦਰ ਖਾਤੇ ਸ਼ਹਿ ਹੋ ਸਕਦੀ ਹੈ ਫਿਰ।
ਹਾਂ, ਹੋ ਸਕਦੀ ਹੈ ਸਾਰੇ ਇਕੱਠੇ ਵੀ ਹੋ ਸਕਦੇ ਆ, ਕਿਉਂਕਿ ਦੇਖੋ ਕਾਫੀ ਹੱਦ ਤੱਕ ਤੇ ਦੁਕਾਨਾਂ ਹੀ ਨੇ ਨਾ, ਦੁਕਾਨਾਂ ਹੀ ਚੱਲ ਚੱਲ ਰਹੀਆਂ ਇਹਨਾਂ ਸਾਰਿਆਂ ਦੀ, ਜਿੱਦਾਂ ਜਿੰਨੇ ਪਖੰਡੀ ਪ੍ਰਚਾਰਕ ਨੇ ਸਭ ਦੀਆਂ ਦੁਕਾਨਾਂ ਹੀ ਚੱਲ ਰਹੀਆਂ ਨੇ।
ਹੂੰ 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 ਹੂੰ
ਤੇ ਕਾਫੀ ਜਗ੍ਹਾ ਤੇ ਹੁਣ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਉਹ ਵੀ ਜਾਂਦੇ ਨੇ, ਤੇ ਕੁਛ ਕੁ ਅੱਜ ਦੀ ਡੇਟ 'ਚ ਦਮਦਮੀ ਟਕਸਾਲ ਦੇ ਵੀ ਇੱਕ ਦੋ ਪ੍ਰਚਾਰਕ ਨੇ ਜਿਹੜੇ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਆ ਪਖੰਡੀ ਸਾਧਾਂ ਨੂੰ, ਪਖੰਡੀ ਸਾਧਾਂ ਦੀਆਂ ਸਟੇਜਾਂ ਤੇ ਜਾਂਦੇ ਨੇ।
ਹੂੰ
ਸੋ ਇਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ ਹੋਰ ਅੱਗੇ?
ਹੂੰ ਬਿਲਕੁਲ ਹਾਂ, ਬਿਲਕੁਲ।
ਹੂੰ
ਮੌਜੂਦਾ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਗਾਹੇ ਬਗਾਹੇ ਜਿਹੜੇ ਵਿਵਾਦਤ ਲੋਕ ਰਹੇ ਨੇ ਕਿਰਦਾਰ ਦੇ ਪੱਖ ਤੋਂ, ਉਹਨਾਂ ਦੇ ਉੱਪਰ ਬਹੁਤ ਸਾਰੇ ਵੱਡੇ ਸਵਾਲ ਖੜੇ ਹੁੰਦੇ ਆਏ ਨੇ। ਪਿਛਲੇ ਦਿਨਾਂ ਦੇ ਵਿੱਚ ਐਵੀਡੈਂਸ ਦੇ ਆਧਾਰਿਤ ਗੁਲਾਬ ਸਿੰਘ ਦੇ ਉੱਪਰ ਵੀ, ਜਿਹੜਾ ਕਿ ਇੱਕ ਸਟੇਜ ਦੇ ਉੱਪਰ ਬੈਠ ਕੇ ਆਪਣੇ ਆਪ ਨੂੰ ਕੀਰਤਨ ਦੱਸਦਾ ਹੈ, ਰਾਗੀ ਦੱਸਦਾ ਹੈ, ਪਰ ਗੀਤਾਂ ਦੇ ਵਿੱਚ ਗੁਲਾਬ ਸਿੰਘ ਗਾ ਕੇ ਜੋ ਕੁਝ ਦੱਸਦੇ ਨੇ, ਉਸ ਗੁਲਾਬ ਸਿੰਘ ਦੇ ਖਿਲਾਫ ਕਰਦਿਆਂ ਹੋਇਆ ਵੀ ਐਵੀਡੈਂਸ ਦੇ ਆਧਾਰਿਤ ਹਰਮਨ ਸਿੰਘ ਬਾਜਵਾ ਨੇ ਬਹੁਤ ਸਾਰੇ ਐਵੀਡੈਂਸ ਲਿਆਂਦੇ ਸੀ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਕਾਰਵਾਈ ਹੋਣੀ ਬਾਕੀ ਹੈ। ਤੇ ਇਸੇ ਦੇ ਵਿੱਚ ਮੰਨਿਆ ਜਾਵੇ ਕਿ ਜਿਨ੍ਹਾਂ ਨੂੰ ਖੱਬੇ ਪੱਖੀ ਸਵੀਕਾਰ ਕੀਤਾ ਜਾਂਦਾ ਏ ਤੇ ਆਖਰ ਸੱਜੇ ਪੱਖੀ ਤੇ ਖੱਬੇ ਪੱਖੀਆਂ ਦਾ ਆਪਸ ਦੇ ਵਿੱਚ ਮਿਲਾਪ ਹੈ ਜਾਂ ਫਿਰ ਇਹ ਰਲਗੱਡ ਕਿਹਾ ਜਾ ਸਕਦਾ ਹੈ। ਬਹੁਤ ਸਾਰੇ ਵੱਡੇ ਸਵਾਲ ਨੇ। ਭਵਿੱਖ ਦੇ ਵਿੱਚ ਵੀ ਯਤਨਸ਼ੀਲ ਰਹਾਂਗੇ ਕਿ ਜਿਹੜੇ ਲੋਕ ਇਸ ਤਰ੍ਹਾਂ ਦਾ ਅਡੰਬਰ ਰਚ ਕੇ ਸਮਾਜ ਨੂੰ ਕਿਤੇ ਨਾ ਕਿਤੇ ਕੁਰਾਹੇ ਪਾਉਣ ਵਾਲੇ ਪਾਸੇ ਜਾਂ ਜਿਹੜੀ ਇੱਕ ਕਿਸੇ ਖਾਸ ਸ਼ਖਸ ਦੀ ਪਰਿਭਾਸ਼ਾ ਹੈ ਉਸ ਨੂੰ ਵਿਗਾੜਨ ਦਾ ਕੁਝ ਯਤਨ ਕਰ ਰਹੇ ਆ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ।